ਜਾਣਾ ਸਾਹਿਬ।
ਤਾਂ ਫਿ/ਰੌਤੀ ਮੰਗਣ ਵਾਲਾ ਜਿਹੜਾ ਆਰੋਪੀ ਆ, ਉਹਨੂੰ ਇ*ਨਕਾਊਂਟਰ ਕੀਤਾ ਗਿਆ, ਗੋਲੀ ਮਾਰੀ ਗਈ। ਐਸਐਸਪੀ
ਸੀਗੀ, ਜਿਹਦੇ ਵਿੱਚ ਕੰਪਲੇਨੈਂਟ ਬੇਅੰਤ ਸਿੰਘ ਨੇ ਦੱਸਿਆ ਕਿ ਉਹਨੂੰ ਨੌਂ ਤਰੀਕ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ, ਜਿਹਦੇ ਵਿੱਚ ਅ, ਜੋ ਕਾਲਰ ਹੈ ਉਹਨੇ ਅ, ਉਸ ਤੋਂ ਇੱਕ ਕਰੋੜ ਰੁਪਏ ਦੀ ਰੈਂਸਮ ਮੰਗੀ ਤੇ ਉਹਨੂੰ ਥ੍ਰੈਟ ਦਿੱਤਾ ਕਿ ਉਹਨੂੰ ਜਾਨ ਜਾਨ ਤੋਂ ਮਾਰ ਦੇਣਗੇ ਅਗਰ ਉਹ ਰੈਂਸਮ ਦਾ ਜੋ ਰਾਸ਼ੀ ਉਹਨੂੰ ਨਹੀਂ। ਤਾਂ ਲਗਾਤਾਰ ਪੁਲਿਸ ਇਹਦੀ ਭਾਲ ਕਰ ਰਹੀ ਸੀਗੀ ਤੇ ਅੱਜ ਸਵੇਰੇ ਪੁਲਿਸ ਨੂੰ ਇਨਫੋਰਮੇਸ਼ਨ ਸੀਗੀ ਕਿ ਅ, ਅ, ਜੋ ਸੇਵਕ ਸਿੰਘ ਹੈ, ਕਿਉਂਕਿ ਉਹਦਾ ਪਿ- ਪਿੰਡ ਨੇੜੇ ਹੀ ਪੈਂਦਾ ਹੈਗਾ ਤੇ ਉਹ ਇਸ ਏਰੀਆ 'ਚ ਆ ਸਕਦਾ ਹੈਗਾ, ਤੇ ਪੁਲਿਸ ਆਪਣੀ ਚੈਕਿੰਗ ਔਰ ਪੈਟਰੋਲਿੰਗ ਕੇ ਰਾਹੀਂ ਏਰੀਆ 'ਚ ਐਕਟਿਵ ਸੀਗੀ ਤੇ ਚੈਕਿੰਗ ਕਰ ਰਹੀ ਸੀਗੀ। ਤੇ ਸਵੇਰੇ ਸਾਢੇ ਛੇ ਵਜੇ ਸੱਤ ਵਜੇ ਕੇ ਵਿਚਾਲੇ ਅ, ਅ, ਜੋ ਕਟਾਰ ਸਿੰਘ ਵਾਲਾ ਤੋਂ ਜੋ ਅ, ਕੱਚੀ ਸੜਕ ਹੈ ਟੁਵਰਡਸ ਸਾਡੀ ਕੋਟ ਸ਼ਬੀਰ ਚੌਕੀ ਵੱਲ ਜੋ ਜਾਂਦੀ ਹੈ, ਇੱਥੇ ਬਾਈਕ ਉੱਪਰ ਆਂਦਾ ਦਿਖਾਈ ਦਿੰਦਾ ਹੈਗਾ। ਤੇ ਇਹਨੇ ਜਦੋਂ ਪੁਲਿਸ ਨੂੰ ਦੇਖਿਆ ਤੇ ਦੂਰੋਂ ਹੀ ਇਹਨੇ ਮਤਲਬ ਐਂਟੀਸਿਪੇਟ ਕਰ ਲਿਆ ਕਿ ਪੁਲਿਸ ਇਹਦੇ ਉੱਪਰ ਐਕਸ਼ਨ ਮਤਲਬ ਫੜੇਗੀ ਇਹਨੂੰ। ਤੇ ਅ, ਅ, ਕਿਉਂਕਿ ਇਹਨੇ ਕਾਲ ਕੀਤੀ ਸੀਗੀ, ਐਂਟੀਸਿਪੇਟਡ ਤਾਂ ਸੀਗਾ ਹੀ, ਤੇ ਇਹਨੇ ਫਿਰ ਪੁਲਿਸ ਵੱਲ ਫਾਇਰ ਕੀਤਾ, ਭੱਜਣ ਦਾ ਟਰਾਈ ਕੀਤਾ ਤੇ ਪੁਲਿਸ ਨੇ ਫਿਰ ਜਵਾਬੀ ਫਾਇਰ ਕਰਕੇ ਇਹਨੂੰ ਕਾਬੂ ਕੀਤਾ। ਤੇ ਉਸ ਜਵਾਬੀ ਫਾਇਰ 'ਚ ਇਹਦੇ ਲੈਗ ਦੇ ਉੱਪਰ ਇੱਕ ਗਨ ਸ਼ਾਟ ਇੰਜਰੀ ਹੈਗੀ ਤੇ ਇਹਨੂੰ ਫਿਰ ਅ, ਮੌਕੇ ਤੋਂ ਫੜ ਕੇ ਅ, ਜੋ ਸਿਵਲ ਹਸਪੀਟਲ ਉੱਥੇ ਲੈ ਕੇ ਜਾਇਆ ਗਿਆ। ਹੁਣ ਇਹ ਜੇਰੇ ਇਲਾਜ ਹੈਗਾ। ਜਦੋਂ ਇਹ ਠੀਕ ਹੋ ਜਾਂਦਾ ਹੈ, ਉਦੋਂ ਬਾਅਦ ਇਹਦੀ ਪ੍ਰੋਪਰ ਔਰ ਡੀਟੇਲ ਕੁਐਸਚਨਿੰਗ ਕੀਤੀ ਜਾਏਗੀ ਤੇ ਅੱਗੇ ਤਫਤੀਸ਼ ਦੇ ਵਿੱਚ ਜਿਸ ਜਿਸ ਪਰਸਨ ਦਾ ਨਾਮ ਆਂਦਾ, ਅਗਰ ਇਹਦਾ ਕਿਸੇ ਦੇ ਨਾਲ ਐਸੋਸੀਏਸ਼ਨ ਨਿਕਲਦਾ ਹੈ, ਫਿਰ ਅੱਗੇ ਉਹਦੇ ਉਹਨੂੰ ਵੀ ਫਿਰ ਤਫਤੀਸ਼ ਦਾ ਪਾਰਟ ਬਣਾ ਕੇ ਇਸ ਕੇਸ ਨੂੰ ਲੌਜੀਕਲ ਐਂਡ ਤੱਕ ਲੈ ਕੇ ਜਾਏਂਗੇ।
ਜੀ। ਪਹਿਲਾਂ ਵੀ ਕੋਈ ਪਰਚਾ ਦਰਜ ਹੈਗਾ ਤੇ ਕੋਈ ਕੇਸ ਦਰਜ ਹੈਗਾ ਇਸ ਤੋਂ ਪਹਿਲਾਂ ਵੀ ਕੋਈ?
ਹਾਂਜੀ। ਹਾਂਜੀ, ਅ, ਅ, ਗ- ਸੇਵਕ ਸਿੰਘ ਦੇ ਉੱਪਰ ਦੋ ਹੋਰ ਐਫ ਆਈ ਆਰ ਦਰਜ ਨੇ, ਇੱਕ ਚੋਰੀ ਦੀ ਹੈਗੀ, ਇੱਕ ਐਨਡੀਪੀਐਸ ਐਕਟ ਦੇ ਅੰਡਰ ਹੋਈ ਹੈ ਤੇ ਅ, ਇੱਕ ਜੋ ਆਜ ਵਾਲੀ ਬਾਈਕ ਜੋ ਵਰਤ ਰਿਹਾ ਸੀਗਾ ਉਹ ਵੀ ਚੋਰੀ ਦੀ ਹੈਗੀ। ਉਹਦੀ ਵੀ ਅਸੀਂ ਤਫਤੀਸ਼ ਕਰਨੀ ਕਰਾਂਗੇ ਕਿ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਕੱਲੇ ਕੱਲੇ ਬੰਦੇ ਨੂੰ ਜੋ ਇਦਾਂ ਦੇ ਕੰਮ ਕਰ ਰਹੇ ਉਹਨਾਂ ਨੂੰ ਫੜਨਾ ਵੀ ਹੈਗਾ। ਤੇ ਤੁਹਾਡਾ ਅ, ਜੋ ਤੁਹਾਡੀ ਸੇਫਟੀ ਸਾਡੇ ਲਈ ਸਭ ਤੋਂ ਇੰਪੋਰਟੈਂਟ ਤੇ ਸਾਡਾ ਅ, ਜੋ ਡਿਊਟੀ ਦਾ ਵੀ ਸਭ ਤੋਂ ਇੰਪੋਰਟੈਂਟ ਪਾਰਟ ਹੈਗਾ ਤੇ will make sure ਕਿ ਅਸੀਂ ਤੁਹਾਨੂੰ ਇਨਹੈਂਸ ਸੈਂਸ ਆਫ ਸਿਕਿਉਰਿਟੀ ਜਾਏਂਗੇ।
ਲਾਸਟ ਇਹ ਜਿਹੜਾ ਸਵਾਲ ਆ, ਇਹਦੇ ਕੋਲੇ ਜਿਹੜੇ ਹਥਿਆਰ ਸੀ, ਲਾਇਸੈਂਸੀ ਹੈ ਜਾਂ ਕੋਈ ਇੱਕ ਦੇਸੀ ਹਥਿਆਰ ਹੈ ਕਿਤੋਂ?
ਨਹੀਂ ਨਹੀਂ, ਕੰਟਰੀ ਮੇਡ ਕੰਟਰੀ ਮੇਡ ਜਾਬਤਾ ਹੈ, ਮਤਲਬ ਹੈ ਕੰਟਰੀ ਮੇਡ ਵੈਪਨ ਹੈਗਾ ਤੇ ਲਾਇਸੈਂਸ ਤਾਂ ਨਹੀਂ ਮਿਲਦਾ ਇਦਾਂ ਦੇ ਵੈਪਨਸ ਦਾ। ਬਾਕੀ ਅ, ਉਹ ਵੀ ਕਿ ਕੰਟਰੀ ਮੇਡ ਕਿੱਥੋਂ ਅ, ਲੈ ਕੇ ਆਇਆ ਹੈਗਾ ਤੇ ਕੌਣ ਇਹਦਾ ਸਪਲਾਇਰ ਹੈਗਾ, ਉਹ ਵੀ ਸਾਰਾ ਪਾਰਟ ਆਫ ਤਫਤੀਸ਼ ਹੈਗਾ ਹੁਣ।
ਅੱਛਾ, ਜਵਾਬੀ ਜਿਹੜੀ ਫਾਇਰਿੰਗ ਕੀਤੀ ਇਹਨੇ, ਪਹਿਲਾਂ ਫਾਇਰਿੰਗ ਕੀਤੀ ਹੈ ਉਸ ਪੁਲਿਸ ਤੇ, ਉਸ ਤੋਂ ਬਾਅਦ
ਹਾਂਜੀ, ਜਵਾਬੀ ਫਾਇਰਿੰਗ ਮਤਲਬ ਕਿਉਂਕਿ ਇਹਨੇ ਪੁਲਿਸ ਦੇ ਉੱਪਰ ਫਾਇਰ ਵੀ ਕੀਤਾ ਤੇ ਭੱਜਣ ਦਾ ਦੀ ਕੋਸ਼ਿਸ਼ ਕੀਤੀ ਤੇ ਪੁਲਿਸ ਆਪਣਾ ਇੱਕ ਸਿਖਲਾਈ ਦਾ ਢੰਗ ਹੁੰਦਾ ਹੈ ਕਿ ਕੋਈ ਵੀ ਜਦੋਂ ਅ, ਦੋਸ਼ੀ ਹੁੰਦਾ ਹੈ, ਉਹਨੂੰ ਫੜਨ ਦੇ ਲਈ ਅ, ਅਸੀਂ ਉਹਨੂੰ ਰੋਕਣ ਦੇ ਲਈ ਲੈਗ ਵੱਲ ਹੀ ਪੁਆਇੰਟ ਕਰਕੇ ਹੀ ਅਸੀਂ ਫਾਇਰ ਕਰਦੇ ਹਾਂ। ਅਸੀਂ, ਹਾਂਜੀ, ਸਿਰਫ ਇੰਨਾ ਕੁ ਅਸੀਂ ਕਰਦੇ ਹਾਂ ਤਾਂ ਕਿ ਉਹ ਮੌਕੇ ਤੇ ਭੱਜ ਨਾ ਸਕੇ। ਉਹੀ ਕਰਦੇ ਹੋਏ ਤੇ ਪੁਲਿ- ਪੁਲਿਸ ਨੇ, ਕਿਉਂਕਿ ਥੋੜਾ ਡਿਸਟੈਂਸ ਸੀਗਾ, ਤੇ ਤਿੰਨ ਰਾਉਂਡ ਫਾਇਰ ਕੀਤੇ ਸਰਵਿਸ ਵੈਪਨ ਤੋਂ ਤੇ ਇੱਕ ਇਹਨੂੰ ਫਿਰ ਹਿੱਟ ਕਰ ਗਿਆ ਤੇ ਇਹਨੂੰ ਫਿਰ ਮੌਕੇ ਤੋਂ ਅ, ਕਾਬੂ ਕਰ ਲਿਆ ਗਿਆ ਸੀਗਾ।
ਹੁਣ ਇਸ ਟਾਈਮ ਹਸਪੀਟਲ ਦੇ ਵਿੱਚ ਹੈ, ਉਸ ਤੋਂ ਪੁੱਛਗਿੱਛ ਕੀਤੀ ਜਾਊਗੀ ਜੀ ਤਾਂ ਬਿਲਕੁਲ?
ਹਾਂਜੀ, ਅ, ਉਹ ਸਿਵਲ ਹਸਪੀਟਲ ਚ ਹੈਗਾ ਬਠਿੰਡਾ ਚ ਤੇ ਅ, ਜਦੋਂ ਅ, ਉਹ ਡਿਸਚਾਰਜ ਹੋ ਜਾਏਗਾ, ਉਹਦੇ ਬਾਅਦ ਉਸ ਉਹਦੀ ਫਿਰ ਅਸੀਂ ਤਫਤੀਸ਼, ਮਤਲਬ ਇਨਵੈਸਟੀਗੇਸ਼ਨ ਦੇ ਵਿੱਚ ਉਹਦੀ ਇੰਟਰੋਗੇਸ਼ਨ ਕਰਕੇ ਤੇ ਡਿਟੇਲ ਚ ਕੁਐਸਚਨਿੰਗ ਉਹਦੀ ਬਾਕੀ ਹੈਗੀ।
ਤੇ ਫਿਰੌਤੀ ਕਿੰਨੀ ਮੰਗੀ ਸੀ ਇਹਨੇ?
ਇਹਨੇ ਇੱਕ ਕਰੋੜ ਦੀ ਫਿਰੌਤੀ ਮੰਗੀ ਸੀਗੀ, ਹਾਂਜੀ।
Thank you.
ਜੀ, thank you.
ਤਾਂ ਬਿਲਕੁਲ ਐਸ ਐਸਐਸਪੀ ਮੌਕੇ ਤੇ ਪਹੁੰਚੇ। ਐਸਐਸਪੀ ਜਾਦਨ ਨੇ ਦੱਸਿਆ ਵੀ ਇੱਕ ਕਰੋੜ ਦੀ ਫਿਰੌਤੀ ਮੰਗਣ ਵਾਲਾ ਜੀ ਇਸ ਦਾ ਇਨਕਾਊਂਟਰ ਹੈ ਕੀਤਾ ਗਿਆ, ਉਹਦੇ ਲੱਤ ਤੇ ਗੋਲੀ ਵੱਜੀ ਹੈ ਤੇ ਇਸ ਮੌਕੇ ਜਿਹੜਾ ਜਗ੍ਹਾ ਹੈਗੀ ਹੈ ਕੋ ਕਟਾਰ ਸਿੰਘ ਤੇ ਕੋਟ ਸ਼ਮੀਰ ਦੇ ਬਿਲਕੁਲ ਵਿਚਾਲੇ ਹੈ ਤੇ ਜਿਹੜਾ ਅ, ਆਰੋਪੀ ਹੈ ਕਿ ਉਹ ਸਿਵਲ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਲੱਤ ਤੇ ਗੋਲੀ ਵੱਜੀ ਹੋਈ ਹੈ। ਤਾਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ, ਦੋ ਪਰਚੇ ਪਹਿਲਾਂ ਉੱਤੇ ਦਰਜ ਹੈ। ਤਾਂ ਜੁੜੇ ਰਹੋ ਤੁਸੀਂ Now Punjab ਨਾਲ, ਮੈਂ ਨਰੇਸ਼ ਸ਼ਰਮਾ, ਬਠਿੰਡਾ।